ਡਾਕਟਰ ਸਾਹਿਬ, ਜਦੋਂ ਆਪਾਂ ਗੱਲਬਾਤ ਕਰਦੇ ਹਾਂ ਆਪੋ ਆਪਣੇ ਕੌਮ ਦੇ, ਦੇਸ਼ ਦੇ ਇੰਟਰਸਟ ਦੀ, ਤੇ ਹੁਣ ਬੇਸ਼ੱਕ ਇੱਥੇ ਸਾਡੇ ਕੈਨੇਡਾ ਦੇ ਵਿਦੇਸ਼ ਮੰਤਰੀ ਦੀ ਇੰਡੀਆ ਦੀ ਫੇਰੀ, ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਦੀ ਇੰਡੀਆ ਦੀ ਫੇਰੀ, ਜਿਸ ਨੂੰ ਅੱਤਵਾਦੀ ਐਲਾਨਿਆ ਹੋਇਆ ਸੀ, ਨੋ ਫਲਾਈ ਲਿਸਟ ਵਿੱਚ ਪਾਇਆ ਹੋਇਆ ਸੀ, ਸ਼ੇਅਰਡ ਵੈਲਿਊ ਦੀ ਗੱਲਬਾਤ ਵੀ ਕਰਦੇ ਨੇ, ਸੰਘੀਆਂ ਦਾ ਅਤੇ ਤਾਲਿਬਾਨਾਂ ਦਾ ਆਪਸ ਵਿੱਚ ਹੀ ਮੇਲ ਹੋਣਾ, ਇਹ ਕਿੱਡੇ ਬੜੇ ਮੁੱਦੇ ਨੇ। ਸਥਿਤੀ ਜਿਹੜੀ ਆ ਬੜੀ ਬੜੀ ਤੇਜ਼ੀ ਨਾਲ ਤਬਦੀਲ ਹੋ ਰਹੀ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ 48 ਘੰਟੇ ਵਾਸਤੇ ਟੈਂਪਰੇਰੀ ਸੀਜ਼ ਫਾਇਰ ਕੀਤੀ ਗਈ ਹੈ ਅਫਗਾਨਿਸਤਾਨ ਅਤੇ ਪਾਕਿਸਤਾਨ ਦੇ ਵਿਚਕਾਰ। ਉਹਨਾਂ ਅਫਗਾਨਿਸਤਾਨ ਵੱਲੋਂ 50 ਬੰਦੇ ਫੌਜੀ ਮਾਰਨ ਦੀ ਗੱਲਬਾਤ ਆ ਅਤੇ ਪਾਕਿਸਤਾਨ ਵੱਲੋਂ 250। ਇਹ ਸਾਰਾ ਕੁਝ ਉਦੋਂ ਹੀ ਹੋ ਰਿਹਾ ਜਦੋਂ ਆਪਾਂ ਦੇਖਦੇ ਹਾਂ ਕਿ ਵਿਦੇਸ਼ ਮੰਤਰੀ ਮੁਤੱਕੀ ਭਾਰਤ ਵਿੱਚ ਸੀ, ਉਹ ਅੰਮ੍ਰਿਤਸਰ ਵੀ ਜਾਂਦੇ ਨੇ, ਅੰਮ੍ਰਿਤਸਰ ਤੋਂ ਫਿਰ ਇੱਕ ਫਲਾਈਟ ਵੀ ਜਿਹੜੀਆਂ ਨੇ ਬਈ ਅੰਮ੍ਰਿਤਸਰ ਤੋਂ ਕਾਬਲ ਚੱਲਣ ਦੀ ਗੱਲਬਾਤ ਹੋਈ ਆ। ਬੇਸ਼ੱਕ ਇਹ ਸਾਰਾ ਕੁਝ ਕਿੱਡੇ ਵੱਡੇ ਲੈਵਲ ਦੀ ਪੋਲੀਟਿਕਸ ਹੈ। ਰਸ਼ੀਆ ਤੋਂ ਬਾਅਦ ਉਹਨਾਂ ਦਾ ਉੱਥੇ ਜਾਣਾ, welcome ਕਹਿਣਾ, ਅਤੇ ਹੁਣ ਸਾਰਾ ਕੁਝ ਚੇਂਜ ਹੋ ਗਿਆ। ਕਦੀ ਖਾਲਿਸਤਾਨੀਆਂ ਨੂੰ ਤਾਂ ਇਹ ਦੱਸਦੇ ਸੀ ਜੀ ਤਾਲਿਬਾਨ ਦੀ ਸੋਚ ਹੈਗੀ ਆ, ਕਦੀ ਉੱਥੇ ਦੇ ਮੁਸਲਮਾਨਾਂ ਨੂੰ ਦੱਸਦੇ ਸੀ ਇਹ ਤਾਂ ਤਾਲਿਬਾਨ ਆ, ਪਰ ਹੁਣ ਇਸਲਾਮ ਨੂੰ ਮੰਨਣ ਵਾਲਿਆਂ ਦਾ ਇਸ ਤਰੀਕੇ ਨਾਲ ਗੱਲਾਂ ਬਾਤਾਂ ਹੋਣੀਆਂ, ਆਈਸਿਸ ਵਾਲਾ ਮੁੱਦਾ ਆਉਂਦਾ, ਖੁਰਾਸਾਨ ਵਾਲਾ ਮੁੱਦਾ ਆਉਂਦਾ। ਬਦਲਦੇ ਹੋਏ ਹਾਲਾਤਾਂ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਖਾਲਿਸਤਾਨ ਦੀ ਸਥਿਤੀ ਕਿੱਧਰ ਨੂੰ ਜਾਏਗੀ, ਅਫਗਾਨਿਸਤਾਨ, ਇਹ ਜਿਹੜੀ ਫੇਰੀ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਸਾਊਥ ਈਸਟ ਵਿੱਚ ਬਹੁਤ ਵੱਡੀ ਤਬਦੀਲੀ ਹੋਣ ਜਾ ਰਹੀ ਹੈ।
ਦੇਖੋ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਫਰੰਟੀਅਰ ਦਰਿਆਏ ਸਿੰਧ, ਇੰਡਸ ਤੇ ਪਾਰ ਕੀਤੇ, ਅਫਗਾਨਿਸਤਾਨ ਨੂੰ ਅੱਧ ਦੇ ਵਿੱਚ ਵੰਡ ਕੇ ਦਰਾ ਖੈਬਰ ਤੇ ਜਾ ਕੇ ਕਿਲ੍ਹਾ ਜਮਰੌਦ ਦਾ ਬਣਾਇਆ ਔਰ ਜਿਹੜੀ ਸਬ ਕੈਪੀਟਲ ਹੈ ਉਹ ਪਿਸ਼ਾਵਰ ਐਲਾਨੀ ਗਈ। ਔਰ ਜਿਹੜੇ ਬੜੇ ਇਹ ਖੂੰਖਾਰ ਕਬੀਲੇ ਸੀ ਇਹਨਾਂ ਦੇ, ਬਜੌੜ ਦੇ, ਜਮਰੌਦ ਦੇ, ਨਾਰਥ ਜਿਹੜਾ ਔਰਕਜ਼ਾਈ ਦੇ, ਨਾਰਥ ਵਜ਼ੀਰਿਸਤਾਨ, ਜਿਹੜਾ ਦੂਸਰਾ ਸਾਊਥ ਵਜ਼ੀਰਿਸਤਾਨ, ਇਹਨਾਂ ਸਾਰਿਆਂ ਨੂੰ, ਕੋਈ ਅਫਰੀਦੀ, ਕੋਈ ਮਸੂਦ, ਕੋਈ ਯੂਸਫਜ਼ਾਈ, ਇਹਨਾਂ ਸਾਰਿਆਂ ਨੂੰ ਨੱਥ ਪਾਈ। ਪਿਸ਼ਾਵਰ ਤੋਂ ਲੈ ਕੇ ਜਮਰੌਦ ਤੱਕ ਸਟ੍ਰਿੰਗ ਆਫ ਫੋਰਟਸ, 70 ਦੇ ਕਰੀਬ ਕਿਲ੍ਹੇ। ਔਰ ਹਰੀ ਸਿੰਘ ਨਲੂਆ ਸਿਰਫ ਫੌਜ ਦਾ ਚੀਫ ਹੀ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਦੇ, ਪਿਸ਼ਾਵਰ ਦਾ ਗਵਰਨਰ ਵੀ ਉਹ ਰਹੇ। ਔਰ ਉਹਨਾਂ ਨੇ ਇਹ ਨਵੇਂ ਬਾਰਡਰ ਡਰਾ ਕਰਕੇ, ਕਿਉਂਕਿ ਲਾਹੌਰ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਸੀ ਕਿ ਜੇ ਦਿੱਲੀ ਔਰ ਲਾਹੌਰ ਨੇ ਸਟੇਬਲ ਹੋਣਾ ਹੈ, ਜਾਂ ਅੱਜ ਦੇ ਕੰਟੈਕਸਟ 'ਚ ਅਸੀਂ ਇਹ ਕਹਿਣਾ ਹੋਏ ਕਿ ਇੰਡੀਆ ਪਾਕਿਸਤਾਨ ਦੀ ਸਟੇਬਿਲਿਟੀ, ਤੇ ਇਹ ਡਿਪੈਂਡ ਕਰਦਾ ਕਿ ਕਾਬਲ ਨੂੰ ਨੱਥ ਪਾਈ ਜਾਏ, ਕਿਉਂਕਿ ਇਹ ਬੇਲਗਾਮ ਜਿਹੜੇ ਕਬੀਲੇ ਨੇ, ਲੁਟੇਰੇ, ਔਰ ਇਹ ਹਿਸਟਰੀ 2-2.5 ਹਜ਼ਾਰ ਸਾਲ ਦੀ ਦੱਸੇਗੀ ਕਿ ਸਾਰੇ ਹਮਲਾਵਰ ਬਾਹਰਲੇ ਵੀ ਦਰਾ ਖੈਬਰ ਰਾਹੀਂ ਅੰਦਰ ਆਏ ਔਰ ਇਹਨਾਂ ਨੇ 400-500 ਸਾਲ ਤਾਂ, ਜੇ ਅਸੀਂ ਮਹਿਮੂਦ ਗਜ਼ਨਵੀ 10ਵੀਂ ਸਦੀ 11ਵੀਂ ਚ ਆਉਂਦਾ ਹੈ ਤੇ ਜਿਹੜਾ ਉਹ 16ਵੀਂ ਸਦੀ ਤੱਕ ਰਹਿੰਦਾ, 1526 ਦੇ ਵਿੱਚ ਬਾਬਰ ਆਇਆ। ਸੋ ਇਹ ਸਾਰੇ ਉਹੀ ਜਿਹੜਾ ਮਹਿਮੂਦ ਗਜ਼ਨਵੀ ਹੋਏ, ਮੁਹੰਮਦ ਗੌਰੀ, ਕੋਈ ਗਿਲਜੀ ਖਾਨਦਾਨ, ਕੋਈ ਦੂਜਾ ਫਿਰ ਲੋਧੀ ਪਠਾਨ। ਔਰ ਇਹ ਗੱਲ ਸਿੱਖ ਰਾਜ ਦੇ ਵੇਲੇ ਚੰਗੀ ਤਰ੍ਹਾਂ ਸੀ, ਹਾਲਾਂ ਇਹਨਾਂ ਤੋਂ ਬਿਨਾਂ ਵੀ ਸਰ ਸਕਦਾ ਸੀ, ਪੰਜਾਬ ਦੀ ਹੱਦ ਦਰਿਆਏ ਸਿੰਧ ਤੱਕ ਹੀ ਸੀ। ਔਰ ਪਰ ਉਹਨਾਂ ਨੂੰ ਸੀ ਵੀ ਇਹਨਾਂ ਨੇ ਪੀਸ ਨਾਲ ਨਹੀਂ ਰਹਿਣ ਦੇਣਾ ਜਦੋਂ ਤੱਕ ਇਹਨਾਂ ਨੂੰ ਤੁਸੀਂ ਸਬਕ ਸਿਖਾ ਕੇ ਇਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਨਹੀਂ ਦਿੰਦੇ। ਔਰ ਇਹੀ ਕਾਰਨ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਕਾਬਲ ਕੰਧਾਰ ਫਤਹ ਨਹੀਂ ਕੀਤਾ, ਨਾ ਹੀ ਉਹਨਾਂ ਦੀ ਚਾਹਨਾ ਸੀ। ਉਹਨਾਂ ਨੂੰ ਪਤਾ ਸੀ ਵੀ ਉੱਥੇ ਤੁਹਾਡਾ ਤੁਸੀਂ ਲੂਜ਼ਰ ਹੋਵੋਗੇ, ਪਰ ਦਰਵਾਜ਼ੇ ਬੰਦ ਕਰਤੇ। ਔਰ ਇਹ ਗੱਲ ਯਕੀਨੀ ਬਣਾਈ ਕਿ ਅਫਗਾਨਿਸਤਾਨ ਦਾ ਬਾਦਸ਼ਾਹ ਕੌਣ ਹੋਏਗਾ, ਇਹ ਲਾਹੌਰ ਦਰਬਾਰ ਡਿਸਾਈਡ ਕਰਦਾ ਸੀ। ਇਹੀ ਕਾਰਨ ਹੈ ਕਿ ਅਬਦਾਲੀ ਦਾ ਹੀ ਡਿਸੈਂਡੈਂਟ ਸ਼ਾਹ ਸ਼ੁਜਾ ਨੂੰ ਸਿੱਖਾਂ ਨੇ ਸਿੱਖ ਰਾਜ ਦੇ ਵਿੱਚ ਪਨਾਹ ਵੀ ਮਿਲੀ, ਉਹਦੇ ਰਾਹੀਂ ਹੀ ਉਹਨੂੰ ਹਾਲਾਂ ਸਿੱਖ ਛੁਡਾ ਕੇ ਲਿਆਏ ਕਸ਼ਮੀਰ ਦੀ ਜੇਲ੍ਹਾਂ ਚੋਂ। ਉਹਦੇ ਦੇ ਦੂਜੇ ਜਿਹੜੇ ਕਸ਼ਮੀਰ ਦੇ ਗਵਰਨਰ ਨੇ ਉਹਨੂੰ ਕੈਦ ਕੀਤਾ ਸੀ, ਉਹਦੇ ਰਾਹੀਂ ਕੋਹੀਨੂਰ ਹੀਰਾ ਵੀ ਸਿੱਖਾਂ ਦੇ ਕੋਲ ਆਇਆ। ਔਰ ਇਹੀ ਪਾਲਿਸੀ ਜਿਹੜੀ ਹੈ ਅੱਜ ਬੇਸ਼ੱਕ ਇਹ ਜੰਗ ਦੇ ਹਾਲਾਤ ਹੀ ਨਹੀਂ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਹੁਣ 48 ਘੰਟੇ ਦਾ ਟੈਂਪਰੇਰੀ ਸੀਜ਼ਫਾਇਰ ਹੋਇਆ ਔਰ ਉਹਦੇ ਚ ਕਾਫੀ ਚੀਨ, ਅਮਰੀਕਾ, ਇਹ ਸਾਰੇ ਵੀ ਇਨਵੋਲਵ ਨੇ ਕਿਤੇ ਨਾ ਕਿਤੇ ਬਿਹਾਈਂਡ ਦਾ ਕਲੋਜ਼ ਡੋਰਸ। ਲੇਕਿਨ ਜਿਹੜਾ ਭਾਰਤ ਨੇ ਬਹੁਤ ਡਰਟੀ ਗੇਮ ਖੇਡੀ ਹੈ, ਕਿਉਂਕਿ ਇਹ ਜਦੋਂ ਤੁਸੀਂ ਦਹਿਸ਼ਤਗਰਦੀ ਦਾ ਸਹਾਰਾ ਲੈਂਦੇ ਹੋ, ਤੁਸੀਂ ਜਿਹੜਾ ਮੁਤੱਕੀ ਗਿਆ ਹੋਇਆ ਹੈ ਸੋ ਕਾਲਡ ਫੋਰਨ ਮਿਨਿਸਟਰ, ਇਹ ਸਾਰੇ ਜਿਹੜਾ ਇਹ ਮਿਲੀਸ਼ੀਆ ਲਫ਼ਜ਼ ਵੀ ਆਨਰੇਬਲ ਹੈ, ਇਹ ਦਹਿਸ਼ਤਗਰਦਾਂ ਦੇ ਟੋਲੇ ਨੇ। ਕੋਈ ਇਹਨਾਂ ਦੇ ਕੋਲ ਇਹ ਠੀਕ ਹੈ ਕਿ ਜੀ ਅਮਰੀਕਾ ਨੂੰ ਹਰਾਤਾ, ਨੈਟੋ ਨੂੰ ਹਰਾਤਾ, ਉਹ ਪਾਕਿਸਤਾਨ ਦੀ ISI, Pakistani ਫੌਜ, ਟ੍ਰੇਨਿੰਗ, ਇਹਨਾਂ ਦੇ ਕੋਲ ਤਾਂ ਆਪਣੀ ਏਅਰ ਫੋਰਸ ਵੀ ਨਹੀਂ ਹੈ। ਹਾਂ, ਲੜਨ ਮਰਨ ਨੂੰ ਤਿਆਰ ਰਹਿੰਦੇ ਨੇ, ਰੈਗ ਟੈਗ ਮਲੀਸ਼ੀਆ ਹੈਗਾ, ਪਰ ਇੰਡੀਆ ਨੂੰ ਇਹ ਲੱਗਾ ਕਿਉਂਕਿ ਇਸ ਵੇਲੇ ਇੰਟਰਨੈਸ਼ਨਲੀ ਭਾਰਤ ਅਲੱਗ ਥਲੱਗ ਹੈ, ਅਮਰੀਕਾ ਦੇ ਬਲਾਕ ਚੋਂ ਵੀ ਨਿਕਲਿਆ, ਚਾਈਨਾ ਵੱਲ ਵੀ ਮੂੰਹ ਕਰਨ ਜੋਗਾ ਨਹੀਂ ਹੈ ਬੇਸ਼ਰਮੀ ਦੇ ਨਾਲ। ਨਤੀਜੇ ਦੇ ਤੌਰ ਤੇ ਹੁਣ ਔਰ ਪਾਕਿਸਤਾਨ ਦਾ ਰੁਤਬਾ ਜਿਹੜਾ 4 ਰੋਜ਼ਾ 7, 8, 9, 10 ਮਈ ਦਾ ਟਕਰਾਅ ਹੈ, ਉਹ ਇੰਟਰਨੈਸ਼ਨਲੀ ਵਧਿਆ ਹੈ। ਟਰੰਪ ਨੇ ਕਿਵੇਂ ਜਿਹੜਾ ਉਹ ਆਸਿਮ ਮੁਨੀਰ ਨੂੰ ਸੱਦਿਆ, ਸਾਊਦੀ ਅਰੇਬੀਆ ਨਾਲ ਪਾਕਿਸਤਾਨ ਦਾ ਪੈਕਟ ਹੋਇਆ ਔਰ ਓਵਰਆਲ ਜਿਹੜੀ ਹੈ ਉਹਦੀ ਹੋਰ ਵੀ ਜਿਹੜੀ ਹੈ ਪਜ਼ੀਰਾਈ ਹੋਈ ਹੈ ਇਨ ਮੈਨੀ ਵੇਜ਼। ਸੋ ਇਹਦਾ ਇੱਕੋ ਇੱਕ ਮਕਸਦ ਪਾਕਿਸਤਾਨ ਦੇ ਵਿੱਚ ਅੰਦਰੂਨੀ ਦਹਿਸ਼ਤਗਰਦੀ ਪੈਦਾ ਕਰਨਾ ਹੈ। ਪਹਿਲਾਂ ਵੀ ਅਫਗਾਨਿਸਤਾਨ ਦੀ ਸੋਇਲ ਦੇ ਉੱਤੇ ਹੀ ਜਿਹੜੀ ਬਲੋਚਿਸਤਾਨ ਲਿਬਰੇਸ਼ਨ ਆਰਮੀ ਜਾਂ ਤਹਿਰੀਕ ਤਾਲਿਬਾਨ ਰਾਹੀਂ ਪਾਕਿਸਤਾਨ ਦੇ ਵਿੱਚ ਵਾਇਲੈਂਸ ਕਾਫੀ ਦੇਰ ਤੋਂ ਕਰਵਾ ਰਹੇ ਨੇ, ਪਿਛਲੇ 2-3 ਸਾਲ ਤੋਂ। ਇਹੀ ਕਾਰਨ ਹੈ ਕਿ ਪਹਿਲੀ ਜਿਹੜੀ ਤਾਲਿਬਾਨ ਦੀ ਹਕੂਮਤ ਬਣੀ ਸੀ, ਸਭ ਤੋਂ ਪਹਿਲਾਂ ਉਹਨੂੰ ਰੈਕਗਨਾਈਜ਼ ਪਾਕਿਸਤਾਨ ਨੇ ਕੀਤਾ ਸੀ, ਫਿਰ ਸਾਊਦੀ ਅਰੇਬੀਆ ਨੇ ਕੀਤਾ ਸੀ।
ਇਸ ਵਾਰ ਸਿਰਫ ਰਸ਼ੀਆ ਨੇ ਐਮਬੈਸੀ ਖੋਲ੍ਹੀ ਹੈ, ਰੈਕਗਨਾਈਜ਼ ਕੀਤਾ, ਜਾਂ ਹੁਣ ਇੰਡੀਆ ਨੈਕਸਟ ਹੈ ਜਿਹੜਾ ਫੁੱਲ ਫਲੈਜਡ ਐਮਬੈਸੀ ਖੋਲ੍ਹ ਰਿਹਾ, ਜਾਂ ਚਾਈਨਾ ਨੇ ਐਮਬੈਸੀ ਖੋਲ੍ਹੀ ਲੇਕਿਨ ਰੈਕਗਨਾਈਜ਼ ਨਹੀਂ ਕੀਤਾ, ਪਰ ਪਾਕਿਸਤਾਨ ਨੇ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਇਹ ਨਜ਼ਰ ਆ ਰਿਹਾ ਕਿ ਭਾਈ ਇਹ ਕਿਵੇਂ ਇੰਡੀਆ ਦੇ ਹੱਥਾਂ 'ਚ ਖੇਡ ਰਹੇ ਨੇ, ਪੈਸੇ ਦੇ ਭੁੱਖੇ, ਡਰੱਗਸ ਵੀ ਉੱਥੇ ਇਹੀ ਉਗਾਉਂਦੇ ਰਹੇ ਨੇ। ਔਰ ਹੁਣ ਜੋ ਕੁਛ ਇਹਨਾਂ ਨੇ ਵਿਦਇਨ ਪਾਕਿਸਤਾਨ ਕੀਤਾ ਆ ਕੇ ਪਹਿਲਾਂ, ਕੁਛ ਦਿਨ ਪਹਿਲਾਂ, ਜਿਹਦੇ ਇੱਕ 12-13 ਪਾਕਿਸਤਾਨੀ ਫੌਜੀ, ਜਿਹਨਾਂ 'ਚ ਕਰਨਲ, ਇੱਕ ਮੇਜਰ ਔਰ ਜਵਾਨ ਮਾਰੇ ਗਏ, ਪਾਕਿਸਤਾਨ ਨੇ ਜਵਾਬੀ ਕਾਰਵਾਈ ਕੀਤੀ ਕਾਬਲ ਦੇ ਵਿੱਚ ਵੀ, ਜਲਾਲਾਬਾਦ 'ਚ ਵੀ। ਔਰ ਹੁਣ ਆ ਜਿਹੜੀ ਪਿਛਲੇ 48 ਘੰਟੇ 'ਚ ਹੈ, ਉਹਨਾਂ ਨੇ ਇਹਨਾਂ ਦੇ ਟੈਂਕ ਬੇਸਡ ਪ੍ਰੀਸੀਜ਼ਨ ਜਿਹੜੇ ਨੇ ਉਹ ਟਿਕਾਣਿਆਂ ਤੇ ਹਮਲੇ ਕੀਤੇ ਨੇ। ਇਹ ਹਾਲਾਂ ਇੰਡੀਆ ਪਾਕਿਸਤਾਨ ਨੂੰ ਇਸ ਪੱਖੋਂ ਇਨਸਿਕਿਉਰ ਕਰਨਾ ਚਾਹੁੰਦਾ ਹੈ ਕਿ ਉਸ ਦੀ ਈਸਟ ਔਰ ਵੈਸਟ ਦੋਨੋਂ ਪਾਸੇ ਬਾਰਡਰਸ ਤੋਂ ਜਿਹੜਾ ਉਹਨੂੰ ਖਤਰਾ ਰਹੇ, ਪਾਕਿਸਤਾਨ ਦੇ ਅੰਦਰ ਦਹਿਸ਼ਤਗਰਦੀ ਹੋਏ, ਪਰ ਇਸ ਗੱਲ ਦਾ ਧਿਆਨ ਰਹੇ ਕਿ ਵੀ ਅਲਟੀਮੇਟਲੀ ਜਿਨ੍ਹਾਂ ਨੂੰ ਇਹਨਾਂ ਨੇ ਖੁਦ ਦਹਿਸ਼ਤਗਰਦ ਐਲਾਨਿਆ, ਜਿਹੜਾ ਇਹ ਮੁਤੱਕੀ ਦਾ ਜਿਹੜਾ ਟੋਲਾ, ਇਹਨਾਂ ਨੇ ਕਾਬਲ ਐਮਬੈਸੀ ਤੇ ਹਮਲਾ ਕੀਤਾ ਸੀ, ਇਹਨਾਂ ਨੇ ਜਿਹੜਾ ਕੰਧਾਰ ਲੈ ਗਏ ਸੀ ਜਿਹੜਾ ਜਹਾਜ਼ ਅਗਵਾ ਕਰਕੇ ਔਰ ਉਹਨੂੰ ਮਸੂਦ ਨੂੰ ਛੁਡਾਇਆ ਸੀ ਕਸ਼ਮੀਰ ਦੀ ਜੇਲ੍ਹ ਚੋਂ, ਇਹਨਾਂ ਨੇ ਜਿਹੜਾ ਉਹ ਸਦੀਕੀ ਨਾਂ ਦਾ, ਦਾਨਿਸ਼ ਸਦੀਕੀ ਪੱਤਰਕਾਰ ਜਿਹੜਾ ਪ੍ਰੋਮੀਨੈਂਟ ਇੰਡੀਆ ਦਾ ਸੀ, ਉਸ ਦਾ ਮਰਡਰ ਕੀਤਾ ਸੀ।
ਹੂੰ ਹੂੰ
ਸੋ ਅੱਜ ਇਹ ਦੁੱਧ ਧੋਤੇ ਹੋ ਗਏ ਦੇ ਬਾਵਜੂਦ ਕਿ ਮੁਤੱਕੀ ਯੂਨਾਈਟਿਡ ਨੇਸ਼ਨਸ ਦੇ ਦਹਿਸ਼ਤਗਰਦਾਂ ਦੀ ਲਿਸਟ ਦੇ ਵਿੱਚ ਹੈ, ਇਹੀ ਕਾਰਨ ਹੈ ਕਿ ਉਹ ਫਲਾਈ ਵੀ ਨਹੀਂ ਕਰ ਸਕਦਾ ਔਰ ਇਸ ਲਈ ਉਹ ਯੂਐਨ ਦੇ ਵਿੱਚ ਨਹੀਂ ਆਇਆ ਜਨਰਲ ਅਸੈਂਬਲੀ ਵੇਲੇ, ਲੇਕਿਨ ਇੰਡੀਆ ਨੇ ਸਪੈਸ਼ਲ ਐਗਜ਼ੈਂਪਸ਼ਨ ਲੈ ਕੇ ਉਹਨੂੰ ਸੱਦਿਆ ਔਰ 6 ਦਿਨਾਂ ਦਾ ਦੌਰਾ ਜਿਹਦੇ ਚ ਕਿ ਉਹ ਖੁੱਲ੍ਹ ਕੇ ਜਿਹੜਾ ਉਹ ਉੱਥੇ ਜਾ ਕੇ ਜਿਹੜੇ ਇਸਲਾਮਿਸਟ ਨੇ ਉਹਨਾਂ ਦੇ ਨਾਲ ਵੀ ਮਿਲ ਰਿਹਾ ਹੈ ਔਰ ਜਿਹੜਾ ਉਹਨਾਂ ਦਾ ਦਿਓਬੰਦ ਸਕੂਲ ਆਫ ਥਾਟ ਹੈ, ਜਿਹੜਾ ਕੱਟੜ ਇਸਲਾਮ ਹੈ, ਜਿਹਦੇ ਚ ਨਫ਼ਰਤ ਹੈ ਦੂਸਰਿਆਂ ਦੇ ਲਈ, ਉੱਥੇ ਉਹਨੂੰ ਅਲਾਉ ਕੀਤਾ ਜਾਣਾ। ਹਾਲਾਂਕਿ ਕਰਜ਼ਾਈ ਵਰਗਾ ਬੰਦਾ ਜਿਹੜਾ ਇਸ ਤੋਂ ਪਹਿਲੀ ਗਵਰਨਮੈਂਟ ਵੀ ਇਹਨਾਂ ਦੀ ਪਪਟ ਸੀ, ਲੇਕਿਨ ਉਹ ਵੀ ਜਦੋਂ ਇੰਡੀਆ ਆਇਆ ਸੀ ਉਹਨੂੰ ਦਿਓਬੰਦ ਨਹੀਂ ਸੀ ਜਾਣ ਦਿੱਤਾ ਗਿਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇਹ ਜਿਹੜੀ ਟੈਨਸ਼ਨ ਹੈ, ਬੇਸ਼ੱਕ ਇਹ ਹਾਲ ਦੀ ਘੜੀ ਲੱਗੇਗਾ ਕਿ ਸ਼ਾਇਦ ਕੋਈ ਅੰਡਰਸਟੈਂਡਿੰਗ ਹੋਏ, ਲੇਕਿਨ ਪਾਕਿਸਤਾਨ ਦੀ ਫੌਜ ਇਸ ਨਤੀਜੇ ਤੇ ਪਹੁੰਚੀ ਹੈ। ਔਰ ਜਿਵੇਂ ਕੱਲ੍ਹ ਉਹਨਾਂ ਦੇ ਇੰਟਰ ਸਰਵਿਸ ਪਬਲਿਕ ਰਿਲੇਸ਼ਨ ਦੇ ਜਿਹੜੇ ਫੌਜੀ ਅਫਸਰ ਬਰੀਫ ਕਰਦੇ ਨੇ, ਉਹਨਾਂ ਕਿਹਾ ਵੀ ਇਨਫ is enough, ਹੁਣ ਅਸੀਂ ਠੋਕਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਔਰ ਉਹ ਉਹਨਾਂ ਨੇ ਪਿਛਲੇ 24 ਘੰਟੇ ਦੇ ਵਿੱਚ ਦਿਖਾ ਦਿੱਤਾ ਹੈ। ਇਹ ਸੀਜ਼ ਫਾਇਰ ਦੀ ਮੰਗ ਵੀ ਤਾਲਿਬਾਨ ਨੇ ਹੀ ਕੀਤੀ ਹੈ, ਕਿਉਂਕਿ ਉਹਨਾਂ ਨੂੰ ਨਜ਼ਰ ਆ ਰਿਹਾ ਕਿ ਭਾਈ ਹੁਣ ਜਿਹੜਾ ਹਲਵਾ ਮਾਂਡਾ ਜਿਹੜਾ ਇਧਰੋਂ ਵੀ ਖਾਂਦੇ ਸੀ ਉਧਰੋਂ ਵੀ ਖਾਂਦੇ ਸੀ, ਭਾਰਤ ਨੇ ਤਾਂ ਉਹਨਾਂ ਨੂੰ ਲਿਮਟਿਡ ਵਰਤ ਕੇ ਸੁੱਟਣ ਵਾਲਾ ਹਾਲ ਹੀ ਹੈ। ਪਰ ਤੁਸੀਂ ਬੇਸ਼ਰਮੀ ਦੇਖੋ ਇਹਨਾਂ ਦੀ, ਤਾਲਿਬਾਨ ਦੇ ਮੁਤੱਕੀ ਦੀ, ਕਿ ਭਾਰਤ ਦੀ ਸੋਇਲ ਤੇ ਬਹਿ ਕੇ ਉਹ ਇਹ ਕਹਿ ਰਿਹਾ ਕਿ ਜੰਮੂ ਕਸ਼ਮੀਰ ਭਾਰਤ ਦਾ ਅਟੁੱਟ ਅੰਗ ਹੈ। ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਇਸਲਾਮ ਦੇ ਇਹ ਪੈਰੋਕਾਰ ਬਣੇ ਹੋਏ ਨੇ ਆਪਣੇ ਆਪ ਨੂੰ, ਉਹ ਕਿੰਨੇ ਕੁ ਸੁਹਿਰਦ ਨੇ ਆਪਣੇ ਮਜ਼ਹਬ ਨਾਲ ਵੀ। ਇਹਨਾਂ ਦੇ ਪਹਿਰਾਵੇ ਜਾਂ ਇਹਨਾਂ ਦੇ ਤੁਸੀਂ ਸ਼ਕਲੋ ਸੂਰਤ ਔਰ ਇਹਨਾਂ ਦੇ ਦਾਅਵਿਆਂ ਵੱਲ ਨਾ ਦੇਖੋ, ਅਲਟੀਮੇਟਲੀ ਇਹ ਗੰਦੀ ਖੇਡ ਹੈ ਜਿਹੜੀ ਭਾਰਤ ਖੇਡ ਰਿਹਾ ਔਰ ਇਹ ਜਿਹੜੀ ਤਾਲਿਬਾਨ ਨੇ, ਇਹ ਉਹਨਾਂ ਦਾ ਹੱਥ ਠੋਕਾ ਬਣਨ ਦੇ ਲਈ ਤਿਆਰ ਹੋ ਗਏ ਨੇ।
ਡਾਕਟਰ ਸਾਹਿਬ, ਜਦੋਂ ਅਸੀਂ ਮਨੁੱਖੀ ਕਦਰਾਂ ਕੀਮਤਾਂ ਦੀ ਗੱਲ ਕਰਦੇ ਹਾਂ, ਹਿਊਮਨ ਰਾਈਟਸ ਦੀ ਅਤੇ ਮਨੁੱਖਤਾ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੇ ਤਾਲਿਬਾਨ ਕਿਸੇ ਔਰਤ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ, ਬੇਸ਼ੱਕ ਜੰਮੇ ਇਹ ਵੀ ਔਰਤਾਂ ਤੋਂ ਨੇ। ਕੈਨੇਡਾ ਦੇ ਵਿਦੇਸ਼ ਮੰਤਰੀ ਵੀ ਇੱਕ ਲੇਡੀ, ਅਸੀਂ ਰਿਸਪੈਕਟ ਕਰਦੇ ਹਾਂ ਜੀ, ਪਰ ਭਾਰਤ ਨੇ ਕਿਸ ਤਰੀਕੇ ਨਾਲ ਜੇ ਇਹਨਾਂ ਲੋਕਾਂ ਨੇ ਕੈਨੇਡਾ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕਰਨੀ ਹੋਵੇ ਤਾਂ ਕਰ ਹੀ ਨਹੀਂ ਸਕਦੇ। ਪਰ ਦੂਜੇ ਪਾਸੇ ਭਾਰਤ, ਇੰਡੀਆ, ਹਿੰਦੁਸਤਾਨ, ਜਦੋਂ ਆਪਾਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਖਾਲਿਸਤਾਨ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ। ਹੁਣ ਓਵਰਆਲ 2-4 ਮਿੰਟਾਂ 'ਚ ਜਿਹੜੀ ਸਥਿਤੀ ਇਸ ਸਮੇਂ ਬੜੀ ਤੇਜ਼ੀ ਨਾਲ ਤਬਦੀਲ ਹੋ ਰਹੀ ਹੈ ਔਰ ਹੋਣ ਜਾ ਰਹੀ ਹੈ, ਅਸੀਂ ਪੰਜਾਬ ਦੇ ਲੋਕਾਂ ਨੂੰ ਖਾਲਿਸਤਾਨ ਦਾ ਮੁੱਦਾ, ਇੱਕ ਪਾਸੇ ਅਫਗਾਨਿਸਤਾਨ ਆ, ਪਾਕਿਸਤਾਨ ਆ, ਇਨ ਬਿਟਵੀਨ ਪਾਕਿਸਤਾਨ ਐਂਡ ਜਿਹੜਾ ਹਿੰਦੁਸਤਾਨ, ਖਾਲਿਸਤਾਨ ਦਾ ਹੋਣਾ ਅਤੇ ਇਹਦੀ ਅਹਿਮੀਅਤ ਦਾ ਹੋਣਾ ਸਾਨੂੰ ਕਿੰਨਾ ਕੁ ਸਮਝ ਆਇਆ, ਅਸੀਂ ਇਸ ਕੇਸ ਨੂੰ ਕਿੱਥੇ ਤੱਕ ਲੈ ਕੇ ਜਾ ਰਹੇ ਹਾਂ ਔਰ ਸੰਭਾਵਨਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਸਮਝਦਾ ਕਿ ਵੀ ਕਈ ਵਾਰ ਜਦੋਂ ਅਸੀਂ ਇੰਟਰਨੈਸ਼ਨਲਾਈਜ਼ ਕਰਕੇ ਆਪਣੇ ਇੱਕ ਤਬਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਈ ਵਾਰ ਮੈਨੂੰ ਵੀ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਅਸੀਂ ਅੰਨ੍ਹਿਆਂ ਦੇ ਸ਼ਹਿਰ ਦੇ ਵਿੱਚ ਐਨਕਾਂ ਵੇਚ ਰਹੇ ਹੋਈਏ। ਹੁਣ ਜਿਹਨਾਂ ਦਾ ਸਾਰਾ ਧਿਆਨ ਪੰਜਾਬ 'ਚ ਤਰਨ ਤਾਰਨ 'ਚ, ਉਹ ਖੜ੍ਹ ਗਿਆ, ਉਹ ਬਹਿ ਗਿਆ, ਉਹ ਜਿੱਤੇਗਾ, ਉਹ ਹਾਰੇਗਾ, ਉਹਨਾਂ ਨੂੰ। ਔਰ ਇਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵੀ ਲੋਕਲ ਇਸ਼ੂਜ਼ ਹੀ, ਭਗਵੰਤ ਮਾਨ ਨੇ ਕੀ ਕਿਹਾ, ਸੁਖਬੀਰ ਬਾਦਲ ਨੇ, ਉਹੀ ਤੁਸੀਂ ਦੇਖੋਗੇ ਟਿਕਟੌਕ ਚੱਲ ਰਹੇ ਹੋਣਗੇ, ਉਹੀ ਜਿਹੜੀਆਂ ਨੇ ਉਹ ਫੇਸਬੁੱਕ ਦੇ ਉੱਤੇ ਚੱਲ ਰਿਹਾ ਹੋਏਗਾ। ਇਸ ਲਈ ਮੈਂ ਸਮਝਦਾ ਵੀ ਇਹ ਜਿਹੜੀਆਂ ਨੁਆਂਸਿਸ ਨੇ, ਮੈਂ ਜਦੋਂ ਸਿੱਖ ਰਾਜ ਦੀ ਗੱਲ ਕੀਤੀ ਕਿ ਬਈ ਸਿੱਖ ਰਾਜ ਨੇ ਯਕੀਨੀ ਬਣਾਇਆ ਸੀ ਕਿ ਕਾਬਲ ਕੰਧਾਰ ਅਸੀਂ ਫਤਹ ਤਾਂ ਨਹੀਂ ਕਰਨਾ ਕਿਉਂਕਿ ਅਸੀਂ ਉਹਨੂੰ ਰਿਟੇਨ ਨਹੀਂ ਕਰ ਸਕਦੇ, ਪਰ ਇਹ ਅਸੀਂ ਡਿਸਾਈਡ ਕਰਾਂਗੇ ਕਿ ਕਾਬਲ ਦੇ ਤਖਤ ਤੇ ਕੌਣ ਬੈਠੇਗਾ, ਉਹਦੇ ਨਾਲ ਹੀ ਜਿਹੜੀ ਹੈ ਇਸ ਖਿੱਤੇ ਦੀ ਜਿਹੜੀ ਪੀਸ ਹੈ ਉਹ ਗਰੰਟਿਡ ਹੋਏਗੀ। ਔਰ ਮੈਂ ਸਮਝਦਾ ਵੀ ਅੱਜ ਜਿਹੜੀ ਇਹ ਵੋਲੇਟਾਈਲ ਸਿਚੁਏਸ਼ਨ ਜਿਸ ਲੈਵਲ ਤੇ ਬਣੀ ਹੋਈ ਹੈ, ਹੁਣ ਆਪਣੇ ਉਸ ਕਿਸਮ ਦੇ ਜਿਹੜੇ ਤੁਹਾਨੂੰ ਦਰਜਨਾਂ ਨੌਜਵਾਨ ਜਿਹੜੇ ਰੂਸ ਦੀ ਫੌਜ 'ਚ ਜਾ ਕੇ ਭਰਤੀ ਹੋ ਕੇ ਯੂਕਰੇਨ ਦੇ ਖਿਲਾਫ ਲੜਨ ਨੂੰ ਤਿਆਰ ਨੇ, ਹੁਣ ਉਹਨਾਂ ਦੇ ਸਾਹਮਣੇ ਵੀ ਇਹ ਹੋਣਾ ਚਾਹੀਦਾ ਕਿ ਭਾਈ ਇਹ ਜਿਹੜਾ ਖਿੱਤਾ ਹੈ ਇਹ ਅਨਸਟੇਬਲ ਹੋਏਗਾ ਬਹੁਤ ਬੁਰੀ ਤਰ੍ਹਾਂ ਤਰੀਕੇ ਦੇ ਨਾਲ। ਇਹ ਜਿਹੜਾ ਫਨੀਅਰ ਸੱਪ ਇਹਨਾਂ ਨੇ ਇੰਡੀਆ ਉਹਨਾਂ ਨੂੰ ਲਿਆ ਕੇ ਸਮਝਦਾ ਕਿ ਵੀ ਉਹ ਪਾਕਿਸਤਾਨ ਨੂੰ ਡੀਸਟੇਬਲਾਈਜ਼ ਕਰੇਗਾ। ਜੇ ਪਾਕਿਸਤਾਨ ਵੀ ਡੀਸਟੇਬਲਾਈਜ਼ ਹੁੰਦਾ ਤਾਂ ਉਹਨਾਂ ਨੇ ਕਿੱਧਰ ਨੂੰ ਜਾਣਾ? ਉਧਰ ਨੂੰ ਅਫਗਾਨ ਨੇ, ਇੱਧਰ ਨੂੰ ਸਾਡਾ ਪੰਜਾਬ ਹੈ, ਔਰ ਜਿਹੜੀ ਦਹਿਸ਼ਤਗਰਦੀ ਹੈ ਉਹ ਆਲਰੇਡੀ ਸਾਡੀਆਂ ਬਰੂਹਾਂ ਤੇ ਆਈ ਹੋਈ ਹੈ। ਸੋ ਇਸ ਸਾਰੇ ਦੇ ਵਿੱਚ ਇੱਕ ਤਾਂ ਸਾਡਾ ਇੰਟਰਨੈਸ਼ਨਲੀ ਸਾਨੂੰ ਇਹਨਾਂ ਸਿਚੁਏਸ਼ਨਸ ਨੂੰ ਕਲੋਜ਼ਲੀ ਮੋਨੀਟਰ, ਵਾਚ ਕਰਨਾ ਚਾਹੀਦਾ ਹੈ।
ਜਦੋਂ ਅਸੀਂ ਲੌਬੀ ਦੀ ਗੱਲ ਕਰਦੇ ਹਾਂ, ਔਰ ਮੈਂ ਕਹਿ ਕੇ ਹਟਿਆ ਕਿ ਭਾਈ ਸਾਨੂੰ ਤਾਂ ਜੇ ਤੁਸੀਂ ਪੜ੍ਹਿਆ ਲਿਖਿਆ 'ਚ ਬਹਿ ਕੇ ਵੀ ਕਹੋ ਯਾਰ 10 ਈਮੇਲਸ ਹੀ ਕੱਢ ਦਿਓ, ਆਹ ਵਰਜਨ ਹੈ, ਇਹਨੂੰ ਕਾਪੀ ਪੇਸਟ ਕਰ ਲਓ, ਤੇ ਤੁਸੀਂ 24 ਘੰਟੇ ਬਾਅਦ ਕਨਫਰਮ ਕਰ ਲਓ, ਦੋ ਨੇ ਮੈਕਸਿਮਮ ਕੀਤਾ ਹੋਏਗਾ। ਸੋ ਇਵੇਂ ਨਹੀਂ ਮੁਲਕਾਂ ਦੇ ਜਿਹੜੀਆਂ ਕੌਮਾਂ ਤਿਆਰ ਹੁੰਦੀਆਂ ਨੇ, ਆ ਫਲਸਤੀਨ ਦਾ ਅਸੀਂ ਜ਼ਿਕਰ ਕੀਤਾ, ਉਹਨਾਂ ਨੇ ਇੱਕ ਇੱਕ ਜ਼ਰਾ ਜ਼ਮੀਨ ਦੇ ਲਈ ਕਿੰਨਾ ਖੂਨ ਬਹਾਇਆ। ਔਰ ਸਾਡੇ ਲਈ ਇਹ ਗੱਲ ਸਮਝਣੀ ਬੜੀ ਜ਼ਰੂਰੀ ਹੈ। ਇਹ ਠੀਕ ਹੈ ਵੀ ਅਸੀਂ ਕੋਈ ਬਲਾਈਂਡ ਸਪੋਰਟਰ ਨਹੀਂ ਹੈਗੇ, ਅਸੀਂ ਕੋਈ ਪਾਕਿਸਤਾਨ ਦੇ ਹੱਥ ਠੋਕ ਕੇ ਬਣ ਜਾਈਏ ਜਾਂ ਅਸੀਂ ਕੋਈ ਅਮਰੀਕਾ ਦੇ ਹੱਥ ਠੋਕ ਕੇ ਬਣ ਜਾਈਏ, ਲੇਕਿਨ ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਤੁਸੀਂ ਜਦੋਂ ਤਬਦੀਲੀਆਂ ਹੁੰਦੀਆਂ ਨੇ, ਕਈ ਵਾਰ ਅਲਾਈ ਦੇਖਦੇ ਹੋ। ਕੋਈ ਸੋਚ ਸਕਦਾ ਵੀ ਜ਼ਕਰੀਆ ਖਾਨ ਦੀ ਫੌਜ ਦੇ ਨਾਲ ਵੀ ਸਿੱਖਾਂ ਨੇ ਅਲਾਇੰਸ ਕੀਤਾ ਸੀ ਕਿ ਭਾਈ ਅਸੀਂ ਅਫਗਾਨਾਂ ਦੇ, ਉਦੋਂ ਸਿੱਖਾਂ ਨੂੰ ਨਜ਼ਰ ਆਉਂਦਾ ਸੀ ਦੋ ਐਨਮੀ ਨੇ, ਮੁਗਲਾਂ ਨੇ ਆਲਰੇਡੀ ਪੰਜਾਬ ਦੱਬਿਆ ਹੋਇਆ, ਅਫਗਾਨ ਇਹਨੂੰ ਆਪਣਾ ਸੂਬਾ ਬਣਾਉਣਾ ਚਾਹੁੰਦੇ ਨੇ, ਚਲੋ ਇੱਕ ਦੇ ਨਾਲ ਸਮਝੌਤਾ ਕਰੋ ਔਰ ਘੱਟੋ ਘੱਟ ਇੱਕ ਦੁਸ਼ਮਣ ਤਾਂ ਕਮਜ਼ੋਰ ਹੋਏਗਾ, ਮਰੇਗਾ। ਫਿਰ ਇਵੇਂ ਹੀ ਮਰਾਠੇ ਆਏ, ਸਿੱਖਾਂ ਨੇ ਉਹਨਾਂ ਨਾਲ ਵੀ ਅਲਾਇੰਸ ਕਰ ਲਿਆ ਵੀ ਕੋਈ ਨਹੀਂ, ਤੁਸੀਂ ਲਾਹੌਰ ਤਖਤ ਤੇ ਬਹਿ ਜਾਓ। ਪਰ ਜਦੋਂ ਪਾਣੀਪਤ ਦੀ ਲੜਾਈ ਹੋਈ ਤੀਸਰੀ, ਅਫਗਾਨਾਂ ਦੀ ਅਬਦਾਲੀ ਆਇਆ ਤੇ ਮਰਾਠੇ ਸਿੱਖ ਪਾਸੇ ਹੋ ਗਏ ਵੀ ਇਹਨਾਂ ਨੂੰ ਦੋਨੋਂ ਹੀ ਦਾਅਵੇਦਾਰ ਨੇ ਸਾਡੇ, ਇੱਕ ਨੂੰ ਜਾ ਲੈਣ ਦਿਓ। ਸੋ ਅਸੀਂ ਜੇ ਆਪਣੇ ਇਤਿਹਾਸ ਨੂੰ ਹੀ ਦੇਖ ਲਈਏ ਤੇ ਸਾਨੂੰ ਸਮਝ ਆਏਗੀ ਕਿ ਵੀ ਬਿਲਕੁਲ ਤੁਸੀਂ ਕੁਝ ਮਾਮਲਿਆਂ 'ਚ ਤਾਂ ਲਾਈਨ ਖਿੱਚੀ ਜਾਂਦੀ ਹੈ, ਉਹ ਇੱਕ ਵੱਖਰਾ ਸਿਧਾਂਤਕ ਹੁੰਦਾ ਹੈ। ਪੋਲੀਟੀਕਲੀ ਤੁਸੀਂ ਜੇ ਅਸੀਂ ਕਦੇ ਪ੍ਰੋ ਪਾਕਿਸਤਾਨ ਕੋਈ ਗੱਲ ਕਰੀਏ ਤੇ ਅੱਧਿਆਂ ਨੂੰ ਨਜ਼ਰ ਆਉਣ ਲੱਗ ਜਾਂਦਾ ਜੀ ਇਹ ਤਾਂ ਇਸਲਾਮਿਕ ਸਿੱਖ ਹੋ ਗਏ ਹੈ ਜੀ। ਜੇ ਕੋਈ ਜਿਹੜਾ ਉਹ ਇੰਡੀਆ ਦਾ ਹਿੰਦੂਤਵਾ ਦੀ ਗੱਲ ਕਰੋ ਤਾਂ ਅੱਧਿਆਂ ਨੂੰ ਲੱਗਦਾ ਜੀ ਹਿੰਦੂਆਂ ਦੇ ਖਿਲਾਫ ਨਫ਼ਰਤ ਕਿਉਂ ਫੈਲਾ ਰਹੇ ਹੋ ਤੁਸੀਂ, ਦੇਖੋ ਜੀ ਸਰਬੱਤ ਦਾ ਭਲਾ ਹੈ। ਦੂਜਾ ਜੇ ਅਸੀਂ ਇਸ ਕਿਸਮ ਦੇ ਕਨਫਿਊਜ਼ਨ 'ਚ ਹੀ ਰਹਿਣਾ, ਫਿਰ ਲਾਈ ਜਾਓ ਲੰਗਰ, ਹੋਰ ਤਾਂ ਉਹਦੇ ਚੋਂ ਕੀ ਹੈ, ਉਹਨਾਂ ਨੂੰ ਕੀ ਫਰਕ ਪੈਂਦਾ, ਉਹਨਾਂ ਨੇ ਉਹ ਲੰਗਰ ਖਾ ਕੇ ਵੀ ਤੁਹਾਨੂੰ ਕੁੱਟਣਾ ਹੀ ਹੈ। ਇਹੀ ਹਾਲਾਤ ਨੇ। ਪਰ ਮੈਨੂੰ ਇਹ ਲੱਗਦਾ ਵੀ ਇਹ ਸਾਰੀ ਅਨਸਟੇਬਿਲਿਟੀ ਚੋਂ ਅਲਟੀਮੇਟਲੀ ਸਾਡਾ ਵੀ ਕੁਝ ਨਿਕਲ ਸਕਦਾ ਜੇ ਅਸੀਂ ਸਿਆਣਪ ਤੋਂ ਕੰਮ ਲਵਾਂਗੇ। ਤੇ ਜੇ ਇੱਥੇ ਸੋਸ਼ਲ ਮੀਡੀਆ ਤੇ ਬਹਿ ਕੇ ਇੱਕ ਨੇ ਦੂਜੇ ਨੂੰ ਭੰਡੀ ਜਾਣਾ ਕਿ ਉਹ ਉੱਥੇ ਇਹ ਤੇ ਇਹ ਉੱਥੇ ਉਹ, ਤੇ ਫੇਰ ਜਿਹੜਾ ਉਹ ਬਾਜ਼ੀ ਲੈ ਗਏ ਭਾਨੇ ਸ਼ਾਹ ਹੋਰੀ, ਅਸੀਂ ਧੌਣ ਭਰਾਉਣ ਦੇ ਯਾਰ ਹੀ ਰਹੇ। ਪਿਆਰਾ ਸਿੰਘ ਨਿਰਚਲ ਦੀਆਂ ਲਾਈਨਾਂ ਨੇ, ਇਹਨਾਂ ਨਾਲ ਹੀ ਮੈਂ ਕਨਕਲੂਡ ਕਰਦਾ ਆਪਣੇ ਕੰਮ।
ਡਾਕਟਰ ਸਾਹਿਬ ਬਹੁਤ ਧੰਨਵਾਦ, ਆਪਾਂ ਫਿਰ ਮਿਲਦੇ ਅਗਲੇ ਬੁੱਧਵਾਰ ਨੂੰ ਤੇ ਸ਼ਾਮ ਨੂੰ ਡਾਕਟਰ ਵੱਲੋਂ TV 84 ਤੇ ਵੀ ਦੇਖਦੇ ਹੋ। ਤੇ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।